ਗੁੱਡ ਮਾਰਨਿੰਗ ਜੀ। ਗੱਲ ਕਰਨੀ ਆ ਮਾਨ ਸਰਕਾਰ ਦੀ, ਜੋ ਜਗਰਾਵਾਂ ਵਿੱਚ ਘਟਨਾ ਵਾਪਰੀ ਆ ਉਹਦੀ। ਪਹਿਲਾਂ ਥੋੜੀ ਵੀਡੀਓ ਦੇਖ ਲਓ, ਬਾਕੀ ਗੱਲ ਆਪਾਂ ਬਾਅਦ ਚ ਕਰਦੇ ਆਂ। ਬੰਦਾ ਮਾਰ ਕੇ ਗੱਡੀ ਨੂੰ ਅੱਗ ਲਾ ਦੇਣੀ, ਸ਼ਰੇਆਮ ਗੁੰਡਾਗਰਦੀ ਨਹੀਂ ਹੈ? ਕੋਈ ਇਹੋ ਜਿਹਾ ਦਿਨ ਹੈ ਜਿੱਦੇ ਨਾ ਗੋਲੀ ਚੱਲੀ ਹੋਵੇ, ਨਾ ਕਿਸੇ ਨੂੰ ਮਾਰਿਆ ਹੋਵੇ? ਗੈਂਗਸਟਰ ਨੂੰ ਬੜ੍ਹਾਵਾ ਦੇ ਰਹੇ ਹੋ। ਕੋਈ ਇਹੋ ਜਿਹਾ ਦਿਨ ਹੈ ਜਿੱਦੇ ਨਾ ਕੋਈ ਸੁੱਕਾ ਦਿਨ ਲੰਘਿਆ ਹੋਵੇ? ਕਿਉਂਕਿ ਮਾਨ ਸਾਹਿਬ ਤਾਂ ਹਨੇਰੇ 'ਚ ਪੈਂਚਰ ਲਾ ਰਹੇ ਨੇ, ਉਹ ਪੈਂਚਰ ਲਾਉਣਾ ਸਿਖਾ ਰਹੇ ਸਟੇਜਾਂ ਦੇ ਉੱਪਰੋਂ। ਅੱਗੇ ਸਾਡੇ ਵੱਡੇ ਸਾਹਿਬ ਸੀਗੇ, ਛੋਟੇ ਸਾਹਿਬ ਵੀ ਆ ਗਏ ਗੱਪਾਂ ਮਾਰਨ ਦੇ ਵਿੱਚ। ਠੀਕ ਆ, ਸਟੇਜਾਂ ਨੂੰ ਪੈਂਚਰ ਲਾਉਣੇ ਸਿਖਾ ਰਹੇ ਆ ਮਾਨ ਸਾਹਿਬ। ਵਾਕਈ ਹਨੇਰੇ 'ਚ ਪੈਂਚਰ ਲੱਗਿਆ। ਤੁਸੀਂ ਲਾ ਸਕਦੇ ਹੋ ਹਨੇਰੇ 'ਚ ਪੈਂਚਰ, ਤੁਹਾਡੀ ਸਰਕਾਰ ਲਾ ਸਕਦੀ ਆ, ਤੁਸੀਂ ਵੀ ਲਾ ਸਕਦੇ ਹੋ। ਠੀਕ ਆ, ਹੁਣ ਪੈਂਚਰ ਤਾਂ ਲੱਗਦਾ ਪਿਆ, ਹਨੇਰੇ 'ਚ ਲੱਗਿਆ ਹੋਇਆ ਨਾ ਪੈਂਚਰ। ਕੋਈ ਹਰ ਰੋਜ਼ ਇੱਕ ਪੁੱਤ ਮਰਦਾ ਕਿਸੇ ਮਾਂ ਦਾ। ਮੈਂ ਇੱਕ ਕਹਿ ਰਿਹਾ, ਹੈ ਤਾਂ ਗਿਣਤੀ ਦੇ ਵੱਧ ਆ। ਠੀਕ ਆ, ਉਹ ਹਨੇਰੇ 'ਚ ਹੀ ਆ ਨਾ। ਲੋਕ ਤਾਂ ਅੱਜ ਵੀ ਹਨੇਰੇ 'ਚ ਤੁਰਦੇ ਫਿਰੇ ਆ, ਅੱਜ ਵੀ ਹਨੇਰੇ 'ਚ ਤੁਰੇ ਫਿਰਦੇ ਆ। ਤੁਹਾਨੂੰ ਚੁਣ ਲਿਆ, ਉਹ ਹਨੇਰੇ 'ਚ ਹੀ ਪੈਂਚਰ ਲੱਗਿਆ। ਤੁਸੀਂ ਸੱਚ ਆਖਿਆ, ਤੁਸੀਂ ਟਿਊਬ ਦਾ ਬਹਾਨਾ ਲਾਇਆ, ਠੀਕ ਆ ਨਾ? ਜਾਣਕਾਰੀ ਕੋਈ ਹੋਰ ਦੇਣੀ ਸੀ, ਇਹ ਟਿਊਬ ਵਿੱਚ ਫਿੱਟ ਕਰ ਲਈ ਤੁਸੀਂ ਵੀ ਲੋਕੋ, ਅਸੀਂ ਹਨੇਰੇ 'ਚ ਪੈਂਚਰ ਲਾਉਣ ਵੀ ਜਾਣਦੇ ਆ। ਜੋ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ ਹੋ ਨਾ ਤੁਸੀਂ, ਉਹ ਵੀ ਹਨੇਰੇ 'ਚ ਹੀ ਪੈਂਚਰ ਲੱਗਿਆ, ਪਰ ਲੋਕੀ ਜਾਗ ਪਏ, ਲੋਕਾਂ ਨੇ ਬਲਬ ਜਗਾ ਲਿਆ। ਠੀਕ ਆ, ਫੇਰ ਰੇਗਮਾਰ ਫੇਰਿਆ ਉਹਦੇ ਉੱਪਰ, ਬਲਬ ਜਗਾ ਕੇ ਫੇਰਿਆ। ਸਹੀ ਆ, ਤੁਸੀਂ ਤਾਂ ਹਨੇਰੇ 'ਚ ਪੈਂਚਰ ਲਾਉਣ ਲੱਗੇ ਸੀਗੇ। ਅੱਜ ਵੀ ਤੁਸੀਂ ਸਟੇਜਾਂ 'ਤੇ ਝੂਠ ਬੋਲੀ ਜਾ ਰਹੇ ਹੋ। ਠੀਕ ਆ, ਪੰਜਾਬ ਦੇ ਹਾਲਾਤ ਕਿੱਦਾਂ ਦੇ ਆ? ਰੋਜ਼ ਚੋਰੀਆਂ, ਡਾਕੇ, ਨਸ਼ਾ, ਰਿਸ਼ਵਤ, ਸਾਰਾ ਕੁਝ ਹੋ ਰਿਹਾ ਹੈਗਾ, ਉਦੋਂ ਪਹਿਲਾਂ ਨਾਲੋਂ ਵੱਧ ਹੋ ਰਿਹਾ ਹੈਗਾ। ਠੀਕ ਆ, ਕੋਈ ਤੁਸੀਂ ਤਾਂ ਕਹਿੰਦੇ ਸੀਗੇ ਅਸੀਂ ਫਲਾਣੇ ਤੋਂ ਰੇਤ ਤੋਂ ਇੰਨੇ ਪੈਸੇ ਕਮਾ ਲਾਂਗੇ, ਢਿਮਕਾ ਕਰ ਲਾਂਗੇ। ਕੋਈ ਹੋਇਆ? ਕੁਝ ਵੀ ਨਹੀਂ ਹੋਇਆ। ਤੁਸੀਂ ਬਿਕਰਮ ਮਜੀਠੀਆ ਦਾ ਨਾਂ ਸਿੱਧੇ ਤੌਰ ਤੇ ਲੈ ਨਹੀਂ ਸਕਦੇ, ਤੁਹਾਡੇ 'ਚ ਇੰਨੀ ਹਿੰਮਤ ਨਹੀਂ ਹੈ ਵੀ ਚਿੱਟੇ ਦੇ ਕੇਸ ਦੇ ਵਿੱਚ ਫੜਿਆ ਸੀ। ਜਦੋਂ ਫੜਿਆ ਤਾਂ ਤੁਸੀਂ ਕਹਿ ਨਹੀਂ ਸਕਦੇ, ਉਹਦੇ ਵੀ ਗੱਲ ਘੁਮਾ ਕੇ ਜੇ ਕਰਦੇ ਹੋ ਤੁਸੀਂ, ਠੀਕ ਹੈ ਨਾ? ਤੁਹਾਡੀ ਇੰਨੀ ਹਿੰਮਤ ਨਹੀਂ ਹੈਗੀ, ਨਾਲੇ ਸਰਕਾਰ ਵੀ ਤੁਹਾਡੀ ਆ, ਜੇ ਤੁਸੀਂ ਉਹ ਚੀਜ਼ ਫੜਿਆ ਹੁੰਦਾ ਤਾਂ ਠੀਕ ਆ, ਪਰ ਕੇਸ ਕੋਈ ਹੋਰ ਹੀ ਨਿਕਲਦੇ ਪਏ ਆ। ਗੱਲਾਂ ਕੀ ਨੇ, ਤੁਸੀਂ ਸਟੇਜਾਂ 'ਚ ਝੂਠ ਬੋਲਦੇ ਪਏ ਹੋ, ਹਨੇਰੇ 'ਚ ਪੈਂਚਰ ਲਾਉਂਦੇ ਪਏ ਹੋ ਤੁਸੀਂ।
ਠੀਕ ਹੈ ਨਾ? ਲੋਕੀ ਜਾਗ ਪਏ ਆ। ਤੁਸੀਂ ਤਾਂ ਇਹ ਕਹਿੰਦੇ ਸੀਗੇ ਸਰਕਾਰ ਤਾਂ, ਐਮਪੀ ਸੀ ਜਦੋਂ, ਸਰਕਾਰ ਤੁਹਾਡੀ ਜ਼ਮੀਨਾਂ ਨੱਪਣ ਨੂੰ ਫਿਰਦੀ ਆ, ਧਮਕਾ। ਉਹ ਤੁਸੀਂ ਕੀ ਹੋ ਹੁਣ? ਤੁਸੀਂ ਵੀ ਮੰਤਰੀ, ਮੁੱਖ ਮੰਤਰੀ ਤੁਸੀਂ ਹੋ ਹੁਣ, ਤੁਸੀਂ ਨੱਪਦੇ ਨਹੀਂ ਪਏ? ਤੁਸੀਂ ਤਾਂ ਇਹ ਕਹਿੰਦੇ ਸੀ ਸਰਕਾਰ ਤਾਂ ਸੱਥਾਂ 'ਚ ਚੱਲੂਗੀ, ਚੱਲਦੀ ਆ? ਨਹੀਂ ਚੱਲਦੀ। ਸਰਕਾਰ ਤਾਂ ਦਿੱਲੀਓਂ ਚੱਲਦੀ ਆ, ਪਾਲਿਸੀ ਦਿੱਲੀ ਵਾਲੇ ਲੈ ਕੇ ਆਏ ਆ। ਪੰਜਾਬ ਦਾ ਕੋਈ ਬੰਦਾ ਹੈ ਜਿਹੜਾ ਕੋਈ ਵੱਡੇ ਅਹੁਦੇ ਤੇ ਹੋਵੇ? ਸਭ ਦਿੱਲੀ ਵਾਲੇ ਬੈਠੇ ਆ, ਸਭ ਬਾਹਰਲੇ ਬੈਠੇ ਆ। ਸਹੀ ਆ? ਹੁਣ ਤੁਸੀਂ ਫਸ ਗਏ ਹੋ, ਤੁਹਾਨੂੰ ਬੁਲਾਇਆ ਜਾ ਰਿਹਾ ਹੈਗਾ। ਤੁਸੀਂ ਸ਼ਹੀਦ ਦੇ ਅੱਜ ਊਧਮ ਸਿੰਘ ਦੇ ਪਿੰਡ ਗਏ ਨਾ, ਤੁਸੀਂ ਇਦਾਂ ਤੁਰ ਰਹੇ ਸੀਗੇ ਵੀ ਤੁਸੀਂ ਮੁੱਖ ਮੰਤਰੀ ਨਹੀਂ ਹੁੰਦੇ, ਮਗਰ ਮਗਰ ਉਹਨਾਂ ਦੇ। ਇਹ ਤੁਹਾਡੇ ਹਾਲਾਤ ਨੇ। ਹਨੇਰੇ 'ਚ ਪੈਂਚਰ ਵਾਕਈ ਲੱਗਿਆ, ਤੁਸੀਂ ਲਾ ਸਕਦੇ ਹੋ। ਸਹੀ ਆ? ਹਜੇ ਵੀ ਜਾਗ ਪਓ, ਹਜੇ ਵੀ ਆਪਣੀ ਜ਼ਮੀਰ ਜਗਾ ਲਓ। ਮਾਨ ਸਾਹਿਬ, ਗੁੱਸਾ ਨਾ ਕਰਿਓ, ਅਸੀਂ 95 ਮੂਰਤੀਆਂ ਚੁਣ ਲਈਆਂ, 95 ਮੂਰਤੀਆਂ ਸਾਡੇ ਕੋਲੇ, ਜਿਹੜੀ ਇੱਕ ਵੀ ਨਹੀਂ ਬੋਲਦੀ। ਠੀਕ ਹੈ ਨਾ? ਬਾਦਲਾਂ ਤਿੰਨ ਤਾਂ ਬੋਲਦੇ ਆ ਨਾ, ਜੇ ਤਿੰਨ ਹੈਗੇ ਆ, ਜਿਨ੍ਹਾਂ ਤੁਸੀਂ ਕਹਿੰਦੇ ਸਕੂਟਰ ਤੇ ਬਹਿ ਕੇ ਆ ਜਾਓ ਭਾਵੇਂ ਦੀ, ਉਹ ਤਿੰਨ ਬੋਲਦੇ ਤਾਂ ਹੈ, ਅਲੱਗ ਨੇ ਉਹਨਾਂ ਨਾਲੋਂ। ਸਹੀ ਆ? ਤਿੰਨ ਤਾਂ ਹੈਗੇ ਉਹਨਾਂ ਦੇ, ਤੁਹਾਡੇ ਤਾਂ ਇੱਕ ਵੀ ਹੈ ਨਹੀਂਗਾ। ਮਾੜੀ ਮੋਟੀ ਲੋਕਾਂ ਨੂੰ ਵੀ ਜਾਗਣ ਦੀ ਲੋੜ ਆ। ਚਮਚੇ ਨਾ ਬਣੋ, ਕੜਛੀ ਨਾ ਬਣੋ, ਇਹ ਲੋਕ ਕਿਸੇ ਦੇ ਮਿੱਤ ਨਹੀਂ ਆ। ਠੀਕ ਆ? ਵੱਧ ਘੱਟ ਬੋਲੇਗਾ, ਮਾਫ ਕਰ ਦਿਓ। ਹਨੇਰੇ 'ਚ ਪੈਂਚਰ ਅਗਲੀ ਵੀ ਲਾਵਾਂਗੇ। ਧੰਨਵਾਦ ਜੀ।